ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਇਹਨੂੰ ਪੈਂਦਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਜੇ ਭਾਅ ਦੀਆਂ, ਨਿੱਕੇ ਨਿੱਕੇ ਮੁੱਲ ਦੀਆਂ ਤਿੰਨ ਸੋਹਣੀਆਂ ਚੰਗੇ ਕੱਦ ਕਾਠ ਵਾਲੀਆਂ, ਚੰਗੇ ਦੁੱਧ ਵਾਲੀਆਂ ਵਹਿੜਾਂ ਵਿਖਾਉਣੀਆਂ। ਇਹਨਾਂ ਦੋਵਾਂ ਦੀ ਤਾਂ ਗਾਰੰਟੀ ਆ, ਮੱਝਾਂ ਵਰਗਾ ਦੁੱਧ ਹੋਊ, ਜਮਾਂ ਲੇਟ ਵਰਗਾ ਹੈ। ਉਹ ਵੀ ਕ੍ਰੋਸ ਆਂਗਾ, ਫੈਟ ਫੂਟ ਉਹਦੀ ਵੀ ਵਧੀਆ ਆ ਜਾਣੀ ਆ, ਪਰ ਇੱਕ ਨੰਬਰ ਤੇ ਦੋ ਨੰਬਰ ਦਾ ਜਮਾਂ ਮੱਝਾਂ ਹੀ ਆ। ਨਾ ਤਾਂ ਗਰਮੀ ਮਨਾਉਣ, ਨਾ ਹੀ ਇਹ ਠੰਡ ਮਨਾਉਣ, ਤੇ ਗਰਮੀਓ ਗਰਮੀ ਕਾ ਦੁੱਧ ਦੇ ਨਜ਼ਾਰੇ ਦੇ ਦੇਣਗੀਆਂ। ਭਾਅ ਵੀ ਨਿੱਕੇ ਹੀ ਆ, ਫੰਡਰ ਮੱਝ ਨਾਲ ਵੀ ਅੱਧਿਓਂ ਅੱਧਾ ਮੁੱਲ ਹੈ। ਇਨਫੋਰਮੇਸ਼ਨ ਲੈ ਦੇਣਾ, ਨਿੱਕੇ ਨਿੱਕੇ ਮੁੱਲ ਹੋਣਗੇ। ਜੇ ਕੋਈ ਭੈਣ ਭਰਾ ਚੰਗੇ ਦੁੱਧ ਵਾਲੀਆਂ ਛੋਟੇ ਭਾਅ ਦੀਆਂ ਵਹਿੜਾਂ ਲੈਣ ਦਾ ਚਾਹਵਾਨ ਹੋਵੇ ਤੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਂ ਦੱਸ ਦਈਏ।
ਨਾਂ ਤਾਰਾ ਜੀ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦਈਏ।
ਤਿਰਾਸੀ ਛੇ ਸੌ ਪੂਰਾ ਅੱਸੀ ਨੌ ਸੌ ਉਨੱਤੀ।
ਇਹ ਤੋਂ ਕਰ ਸ਼ੁਰੂ ਨਾਥਾ।
ਇਹ ਸੂਈ ਆ ਬਾਈ ਕੱਲ ਸੁਬਾਹ ਦੀ, ਜੇਰ ਜੂਰ ਇਹਦੀ ਓਕੇ ਆ, ਠੰਡੀ ਸੀਲ ਆ ਵੈੜ ਪੂਰੀ, ਐ ਵੀ ਢੀਠ ਨੇ ਚਲਾਉਂਦੀ ਆ, ਜਮਾ ਓਕੇ ਆ।
ਜੇਰ ਜੂਰ ਠੀਕ ਹੈ, ਠੀਕ ਹੈ। ਕਿੰਨਾ ਕੁ ਦੁੱਧ?
ਸੁਬਾਹ ਕੱਲ ਇਹਦਾ ਕੱਢਿਆ ਹੀ ਬੋਲਾ ਆਪਾਂ ਸ਼ਾਮ ਨੂੰ ਤਿੰਨ ਕਿਲੋ ਤੇ ਢਾਈ ਤਿੰਨ ਕਿਲੋ ਹੀ ਹੁਣ ਕੱਢਿਆ ਬੱਚਾ ਚੰਗਾ ਕੇ ਬਾਈ, ਖਾਲੀ ਨਹੀਂ ਕੀਤੀ ਜਮਾ।
ਹੂੰ, ਠੀਕ, ਖਾਲੀ ਨਹੀਂ ਕੀਤੀ। ਕਿੰਨਾ ਕੁ ਦੁੱਧ ਦੇ ਦੂ?
ਉਹ ਤਾਂ ਬਾਈ ਇਹਨੂੰ ਪਿਆਉਣਾ ਚਾਹੀਦਾ ਪੰਦਰਾਂ ਸੋਲਾਂ ਲੀਟਰ ਯਾਰ,
ਹੂੰ, ਕੱਢੀਏ ਬਾਹਰ ਨੂੰ।
ਆ ਅਠਾਰਾਂ ਵੀਹ ਲੀਟਰ ਗਈ ਉਹਦਾ ਕੀ ਫਾਇਦਾ, ਜਿੰਨਾ ਕੁ ਪਿਆਜੂ ਪਿਆ ਜੇ, ਭਾਵੇਂ ਇੰਨਾ ਹੀ ਪਿਆ ਜੇ ਕਿ ਨਹੀਂ, ਅਗਲੇ ਦੀ ਕਿਸਮਤ ਆ।
ਹਾਂ, ਇਹ ਤਾਂ ਠੀਕ ਹੈ, ਇਹ ਗੱਲ ਸਹੀ ਹੈ ਦੋਸਤੋ।
ਉਹ ਕਿਉਂ ਪਹਿਲਾਂ ਵਹਿੜ ਆ, ਆਪਾਂ ਇਹਨੂੰ ਦੱਸ ਐ ਜਾਂ ਚੋਇਆ ਹੋਵੇ ਫਿਰ ਤਾਂ ਆਪਾਂ ਕਹਿ ਦਈਏ।
ਹਾਂ ਹਾਂ ਦੋਸਤੋ, ਇਹ ਗੱਲ ਬਾਈ ਦੀ ਸਹੀ ਹੈ। ਬਾਈ ਕਹਿੰਦਾ ਐਵੇਂ ਆਪਾਂ ਅਠਾਰਾਂ ਵੀਹ ਕਿਲੋ ਕਹੀ ਜਾਈਏ, ਉਹਦਾ ਕੀ ਫਾਇਦਾ। ਪਰ ਲੇਵਾ ਪੂਰਾ ਡਬਲ, ਅਮਰੀਕਨ ਵਹਿੜਾਂ ਵਰਗਾ ਲੇਵਾ ਪੱਟਾਂ 'ਚ ਫਸਿਆ ਪਿਆ। ਪੰਦਰਾਂ ਸੋਲਾਂ ਕਿਲੋ ਬਾਈ ਕਹਿੰਦਾ ਕਹਿੰਦੇ, ਹੋ ਸਕਦਾ ਅਠਾਰਾਂ ਪਿਆ ਜੇ ਤਾਂ ਅਠਾਰਾਂ ਹੀ ਪਿਆ ਜੇ। ਤੇ ਜਿਹੜੇ ਹਿਸਾਬ ਨਾਲ ਲੇਵਾ ਪੂਰਾ ਵੱਡਾ ਡਬਲ ਆ, ਤੇ ਚੰਗੇ ਵਪਾਰੀ ਦੇ ਘਰੇ ਖੜੀ ਹੁੰਦੇ ਜਿਹੜੇ ਦਸ ਦਸ ਹਜ਼ਾਰ ਨਫਾ ਲੈਂਦੇ ਆ, ਉਹਨੇ ਤਾਂ ਕਹਿਣਾ ਬਈ ਅਠਾਰਾਂ ਕਿਲੋ ਦੇਊਗੀ। ਲੇਵਾ ਹੀ ਦੱਸੀ ਜਾਂਦਾ, ਗਵਾਹੀ ਭਰਦਾ। ਹੱਥ ਦੀ ਚਵਾਈ ਵਾਲਾ ਥਣ ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਵਾਧੂ ਕੋਈ ਫੂਟ ਛਾਂਗ ਹੈ ਨਹੀਂ। ਜਾਇਜ਼ ਆ ਮੁੱਲ ਲੈਣ ਦੇਣ ਵਾਲੀ।
ਮੁੱਲ ਬਾਈ ਪਚਵੰਜਾ ਕਰਾ ਲਾ, ਸੱਠ ਕਰਾ ਲਾ, ਬਵੰਜਾ ਹਜ਼ਾਰ ਦੀ ਦੇ ਦੇਣੀ ਆਪਾਂ।
ਲਓ ਜੀ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਫੰਡਰ ਮੱਝ ਨੌ ਵੀ ਘੱਟ ਮੁੱਲ ਹੋਣਾ ਆ। ਲੇਵਾ ਵੇਖੋ ਤੁਸੀਂ, ਸਤਾਰਾਂ ਅਠਾਰਾਂ ਕਿਲੋ ਦੁੱਧ ਕਿਤੇ ਨਹੀਂ ਇਹਨੇ ਗਿਆ, ਖੁੱਲਾ ਪਿਆ ਦੇਣਾ। ਨਾਲੇ ਦੋ ਢਾਈ ਕਿਲੋ ਬੌਲੀ ਸੁਬਾਹ ਚੋਈ ਵੀ ਹੈ। ਵੀਡੀਓ ਬਣਾ ਰਹੇ ਆ ਦਸ ਵਜੇ ਸ਼ਾਮ ਦੀ ਚਵਾਈ 'ਚ ਸਾਰਾ ਦਿਨ ਪਿਆ। ਉੱਪਰੋਂ ਸਵਾ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਪੱਟਾਂ 'ਚ ਫਸਿਆ ਪਿਆ। ਪੂਰੀ ਭਾਰੀ ਜਾਨ ਵਾਲੀ ਵੱਛੀ, ਪਹਿਲਾ ਸੂਆ, ਦੇ ਦੇਣੀ ਆ ਕਿੰਨੇ ਦੀ? ਕੋਈ ਬਾਹਠ ਮੁੱਲ ਨਹੀਂ, ਕੋਈ ਪੈਂਹਠ ਮੁੱਲ ਨਹੀਂ, ਦੇ ਦੇਣੀ ਆ ਬਵੰਜਾ ਹਜ਼ਾਰ ਦੀ। ਭਰਾਵੋ, ਕਿਹਨੇ ਦੇਣੀ ਆ? ਏਡੀ ਚੰਗੀ ਕੋਲ ਵਰਗੀ ਵੱਛੀ ਆ। ਇੱਕ ਹੈ ਨਵਾਂ ਹਾਣ ਆ, ਪਹਿਲਣ ਤੇ ਵਧੀਆ ਸੱਤ ਅੱਠ ਸੂਏ ਕਰਮ ਵਾਲੀ ਨੇ ਦੁੱਧ ਦੀਆਂ ਲਹਿਰਾਂ ਲਾ ਦੇਣੀਆਂ। ਚਾਰ ਹੀ ਥਣ, ਚਾਰੇ ਥਣ ਅੱਗੇ ਪਿੱਛੇ ਗੜ ਗੜ ਦੀ ਬੈਲ ਤੇ ਗੈਪ ਤੇ ਨਿਖੜਵੇਂ।
ਮੈਂ ਚਵਾਈ ਚੂਈ ਬਹੁਤ ਚੰਗੀ ਆ ਬਾਈ, ਚਵਾਈ ਜਮਾ ਰੂੰ ਵਰਗੀ ਆ ਵੈੜ ਦੀ, ਐ ਨੀ ਵੀ ਬਾਹਲੀ ਹਾਰਡ ਜੀ ਆ, ਚਵਾਈ ਚੌਖਾ ਕਰੂ, ਚਵਾਈ ਚੂਈ ਪੂਰੀ ਚੰਗੀ ਆ।
ਠੀਕ ਹੈ, ਠੀਕ ਹੈ। ਚਵਾਈ ਬਾਈ ਕਹਿੰਦਾ ਐ ਨਹੀਂ ਹਾਰਡ ਜੀ, ਮਤਲਬ ਕਰੜੀ ਹੋਊਗੀ, ਰੂੰ ਵਰਗੀ ਪੋਲੀ ਧਾਰ ਹੈ, ਸੀਲ ਇੰਨੀ ਆ ਭਾਵੇਂ ਜਵਾਕ ਚੋਈ ਜਾਣ। ਆ ਵੇਖੋ ਤੁਸੀਂ, ਹਾਂ ਲੱਤ ਵੀ ਨਹੀਂ ਚੱਕਦੀ, ਇੰਨੀ ਸੀਲ ਹੈ।
ਨਾਲੇ ਸਾਹਮਣੇ ਆ ਬਾਈ।
ਪਹਿਲਾ ਸੂਆ, ਤਾਜੀ ਸੂਈ, ਟੌਪ ਦੀ ਵੱਛੀ। ਖਾਸ ਗੱਲ ਆ ਕਿ ਮੁੱਲ ਜਮਾ ਜਾਇਜ਼ ਬਵੰਜਾ ਹਜ਼ਾਰ, ਸੱਠ ਪੈਂਹਠ ਤੋਂ ਘੱਟ ਕਿਸੇ ਨੇ ਦੇਣੀ ਨਹੀਂ ਇੰਨੀ ਚੰਗੀ ਵੱਛੀ। ਤੇ ਦੁੱਧ ਇਹਨੇ ਪਿਆ ਦੇਣਾ ਡੇਢ ਲੱਖ ਵਾਲੀ ਮੱਝ ਦੇ ਬਰੋਬਰ। ਮੁੱਲ ਕਿਹੜਾ ਫੰਡਰ ਮੱਝ ਨੂੰ ਵੀ ਘੱਟ ਬਵੰਜਾ ਦੀ। ਦੋ ਨੰਬਰ ਤੇ ਆ ਜਾ।
ਇਹ ਦੂਜੇ ਸੂਏ ਸੂਣਾ ਵੈੜ ਨੇ ਬਾਈ, ਇਹ ਲੈ ਜਾਓ ਬਾਈ ਹਜ਼ਾਰ ਹਫ਼ਤਾ।
ਕਿੰਨੇ ਕੁ ਦਿਨ ਲੈ ਜੂ? ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਾਈ ਇਹਨੇ ਪਲੂਨ ਨੇ ਕੱਢਿਆ ਸੋਲਾਂ ਲੀਟਰ, ਤੇ ਇੰਨਾ ਕੀ ਮੰਨ ਕੇ ਆਪਾਂ ਲਈ ਇੰਨਾ ਕੀ ਕਿਉਂ ਪਿਆਉਣਾ ਇਹਨੇ।
ਠੀਕ ਹੈ, ਹਫਤੇ ਦੀ ਕੱਚੀ ਹੈ, ਦੂਜਾ ਸੂਆ, ਸੋਲਾਂ ਲੀਟਰ ਦੁੱਧ ਦਿੱਤਾ ਬਾਈ ਕਹਿੰਦਾ ਪਹਿਲਾਂ ਨੇ, ਸੋਲਾਂ ਮੰਨ ਕੇ ਲਈ ਆ, ਕੋਈ ਵੀ ਸੋਲਾਂ ਮੰਨ ਕੇ ਲੈ ਜੇ ਬਾਈ ਕਹਿੰਦਾ। ਕੱਦ ਵੱਡਾ, ਵਜਨ ਬਹੁਤ ਹੈ, ਬਦਾਮੀ ਰੰਗ ਦੀ ਵਹਿੜ, ਦੁੱਧ ਇਹਦਾ ਵੀ ਮੱਝ ਵਰਗਾ ਹੀ ਹੋਣਾ। ਸੀਲ ਸਾਊ ਇਹ ਵੀ ਪੂਰੀ ਹੈ, ਨਗ ਭਾਵੇਂ ਜਿਹੜਾ ਮਰਜ਼ੀ ਲੈ ਲਓ, ਹੈ ਸਾਰੀ ਸੀਲ ਸਾਊ ਭਾਵੇਂ।
ਨਾਗ ਸਾਰੇ ਠੰਡੇ ਆ ਬਾਈ, ਚਵਾਈ ਚੂਈ ਬਹੁਤ ਆ, ਢਿੱਲਾਂ ਬਹੁਤ ਪਈਆਂ ਲੈ ਲੇਵਾ ਨਾ।
ਹੂੰ ਹਾਂ, ਕਿੰਨੇ ਦੀ ਜਾਇਜ਼ ਜੀ?
ਇਹਦਾ ਲੈਣ ਦੇਣੀ ਬਾਈ ਛਿਆਲੀ ਹਜ਼ਾਰ ਦੀ।
ਲੈ ਲਓ ਜੀ, ਲਓ ਜੀ, ਲੈਣ ਦੇਣ।
ਮੁੱਲ ਭਾਵੇਂ ਬਵੰਜਾ ਪਚਵੰਜਾ ਕਰਾ ਲਾ, ਜਾਂ ਤੋੜ ਫੋੜ ਕਰਾਉਣੀ ਆ ਬਾਈ ਫੇਰ ਪਚਵੰਜਾ, ਜੇ ਲੈਣ ਦੇਣੀ ਕਰਨਾ ਫਿਰ ਛਿਆਲੀ ਹਜ਼ਾਰ ਦੀ।
ਹਾਂ ਠੀਕ ਹੈ। ਲਓ ਜੀ, ਬਾਈ ਕਹਿੰਦਾ ਜੇ ਪਕਾਈ ਕਰਾਉਣੀ ਆ ਤਾਂ ਪਚਵੰਜਾ ਹਜ਼ਾਰ ਮੁੱਲ ਹੈ, ਤੇ ਜੇ ਨਹੀਂ ਪਕਾਈ ਕਰਨੀ ਚਾਲੀ ਤੇ ਛੇ, ਛਿਆਲੀ ਹਜ਼ਾਰ ਦੀ ਦੇ ਦੇਣੀ ਆ। ਇਹ ਵੀ ਪੂਰੀ ਚੰਗੀ ਵੱਛੀ, ਦੂਜਾ ਸੂਆ। ਬਾਕੀ ਵਲ ਢਿੱਲਾਂ ਹਜੇ ਕਾਫੀ ਬਾਕੀ ਆ, ਪੰਜਾਂ ਛੇਆਂ ਦਿਨਾਂ ਤਾਈਂ ਸਾਰੀ ਵਲ ਢਿੱਲ ਕੱਢ ਕੇ ਇਹ ਵੀ ਇੱਕ ਨੰਬਰ ਵੱਛੀ ਵਾਂਗੂ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ ਜਦੋਂ ਤਿਆਰ ਹੋ ਗਈ। ਮੋਟੇ ਮੋਟੇ ਥਣ, ਪੰਤਾਲੀ ਛਿਆਲੀ ਹਜ਼ਾਰ ਦੀ ਭਰਾਵੋ ਫਿਰ ਕਿਹਨੇ ਦੇਣੀ ਆ? ਜੈ ਜੀ ਭਾ।
ਐ ਢਿੱਲਾਂ ਬਹੁਤ ਪਈ ਲੈ, ਇਹ ਢਿੱਲਾਂ ਬਹੁਤ ਦੇਵਾ ਹਜੇ, ਖੁੱਲਣਾ ਬਹੁਤ ਆ ਫੇਰ ਨੇ ਹਜੇ, ਇਹ ਤਾਂ ਕੱਚੀ ਕੱਚੀ ਆ।
ਹਾਂ, ਵਲ ਢਿੱਲਾਂ ਬਹੁਤ ਪਈਆਂ। ਹਾਂ ਸਹੀ ਗੱਲ ਆ। ਹਾਂ, ਦੋ ਨੰਬਰ, ਤਿੰਨ ਨੰਬਰ ਤੇ ਆ ਜਾ।
ਤਿੰਨ ਨੰਬਰ ਬਾਈ ਇਹ ਆਪਣੀ ਆਈ ਆ ਇੱਥੋਂ ਲੋਕਲ ਹੀ, ਇਹਦਾ ਦੁੱਧ ਪਿਆ ਅਠਾਰਾਂ ਲੀਟਰ ਦੂਜੇ ਸੂਏ ਦਾ, ਤੀਜੇ ਸੂਏ ਬਾਈ ਸੂੰਦੀ ਆ ਇਹ।
ਠੀਕ ਹੈ, ਠੀਕ ਹੈ। ਤੀਜਾ ਸੂਆ ਨਹੀਂ ਯਾਰ,
ਹਾਂ, ਇੰਨਾ ਕੀ ਮੰਨ ਕੇ ਆਪਾਂ ਲਈ ਆ ਪਿਆ ਜੇ ਵੀਹ ਲੀਟਰ ਪਿਆ ਜੇ, ਉਹ ਅਗਲੇ ਦੀ ਕਿਸਮਤ ਆ ਨਾ।
ਸਹੀ ਆ, ਕੱਢੀਏ ਬਾਹਰ ਨੂੰ। ਬਾਈ ਕਹਿੰਦਾ ਇਹ ਲੋਕਲ ਹੀ ਲਈ ਆਪਾਂ, ਦੁੱਧ ਇਹਨੇ ਦਿੱਤਾ ਅਠਾਰਾਂ ਲੀਟਰ। ਪਿਆਜੇ ਬਾਈ ਕਹਿੰਦਾ ਵੱਧ ਪਿਆਜੇ, ਜਿੰਨਾ ਮਰਜ਼ੀ ਪਿਆਜੇ, ਪਰ ਆਪਾਂ ਬਾਈ ਕਹਿੰਦਾ ਵੱਧ ਨਹੀਂ ਕਹਿੰਦੇ। ਅਗਲੇ ਨੇ ਆਪਾਂ ਨੂੰ ਅਠਾਰਾਂ ਕਿਲੋ ਦੀ ਗਾਰੰਟੀ ਦਿੱਤੀ ਆ, ਅਠਾਰਾਂ ਕਿਲੋ ਕਹਿ ਕੇ ਬਾਈ ਕਹਿੰਦਾ ਆਪਾਂ ਦੇਵਾਂਗੇ। ਤੇ ਕਈ ਵਿੱਚ ਭੈਣ ਭਰਾ ਇਹੋ ਜਿਹੇ ਹੈਗੇ ਆ, ਜਿਵੇਂ ਅਗਲੇ ਨੇ ਅਠਾਰਾਂ ਦੀ ਗਾਰੰਟੀ ਦਿੱਤੀ ਤੇ ਅਗਲਾ ਬਾਈ ਚਾਰ ਕਿਲੋ ਆਪ ਵੀ ਦੁੱਧ ਵਧਾ ਦਿੰਦਾ। ਪਰ ਉਹ ਮਾੜੀਆਂ ਗੱਲਾਂ ਭਰਾਵੋ, ਜਿਹੜੇ ਦੁੱਧ ਦਾ ਝੂਠ ਤਪਾਣ ਮਾਰਦੇ ਆ।
ਦੁੱਧ ਤਾਂ ਬਾਈ ਸੇਵਾ ਨਾ ਦੇਣਾ, ਜਿਹੜੀ ਆਪਣੀ ਗੱਲ ਆ ਵੀ ਥਣ ਦੀ ਭਾਰ ਪਿੱਛੇ ਦੀ, ਉਹ ਆਪਣੀ ਗਾਰੰਟੀ ਆ ਤਿੰਨਾਂ ਵੇੜਾਂ ਨੂੰ ਵੀ, ਵੀ ਥਣ 'ਚ ਕੋਈ ਪ੍ਰੋਬਲਮ ਆ ਜਾਂ ਕੋਈ ਭਾਰ, ਇਹਦਾ ਵੀ ਲੈਣ ਦੇਣੀ ਇਹਦਾ ਬਈ ਮੁੱਲ ਕਰਾ ਲਾ ਸੱਠ ਕਰਾ ਲਾ ਪੈਂਹਠ, ਇਹਦੀ ਪਚਵੰਜਾ ਦੀ।
ਹਾਂ ਸਹੀ ਆ, ਠੀਕ ਹੈ। ਕਿੰਨੇ ਦੀ ਲੋਟ ਜਾਂ ਭਾ ਇਹਦਾ ਵੀ? ਲਓ ਜੀ, ਮੁੱਲ ਸੱਠ ਪੈਂਹਠ ਜਿੰਨਾ ਮਰਜ਼ੀ ਕਰਾ ਲਓ, ਇਹ ਵੀ ਪਚਵੰਜਾ ਦੀ।
ਲੈਣ ਦੇਣੀ ਆ ਮੁੱਲ ਬਈ, ਬਾਅਦ ਚ ਨਾ ਘੱਟ ਮੁੱਲ ਤੇ ਵੀ ਆਪਣੇ ਬੰਦੇ ਤੋੜ ਫੋੜ ਬਾਹਲੀ ਕਰਨ ਲੱਗ ਜਾਂਦੇ।
ਹਾਂ,
ਜੇ ਬਾਹਲੀ ਤੋੜ ਫੋੜ ਕਰਨੀ ਫਿਰ ਸੱਠ ਹੀ ਆ।
ਫਿਰ ਫਿਰ ਮੁੱਲ ਉਹਨੂੰ ਫਿਰ ਦੂਜਾ ਕਰ ਦੇਵੇ। ਦੋਸਤੋ, ਇੱਕ ਗੱਲ ਹੈਗੀ ਆ, ਜਿਹੜਾ ਕੋਈ ਭੈਣ ਭਰਾ ਮੁੱਲ ਪਹਿਲਾਂ ਹੀ ਜਾਇਜ਼ ਕਰਦਾ, ਉਹਦੇ ਨਾਲ ਫਿਰ ਭਕਾਈ ਵੀ ਨਹੀਂ ਕਰਨੀ ਚਾਹੀਦੀ। ਚਲੋ ਜੇ ਕੋਈ ਕਰਦਾ ਵੀ ਆ, ਜਿਵੇਂ ਹੁਣ ਇਹਨੇ ਪਚਵੰਜਾ ਕੀਤਾ ਲੈਣ ਦੇਣ ਵਾਲਾ ਮੁੱਲ, ਜੇ ਭਕਾਈ ਆ ਤਾਂ ਸੱਠ ਪੈਂਹਠ ਆ। ਜੇ ਕੋਈ ਭਕਾਈ ਕਰਦਾ ਹੋਵੇ ਤਾਂ ਫਿਰ ਇਹ ਵੀ ਸੱਠ ਪੈਂਹਠ ਕਰ ਦੂਗਾ। ਤੇ ਜਦੋਂ ਅਗਲਾ ਕੋਈ ਯਾਰ ਵੀਡੀਓ ਤੇ ਤੂੰ ਪਚਵੰਜਾ ਕੀਤਾ, ਉਹ ਫਿਰ ਭਕਾਈ ਵਾਲਾ ਮੁੱਲ ਨਹੀਂ, ਉਹ ਲੈਣ ਦੇਣ ਵਾਲਾ ਛੋੜ ਛੱਪੇ ਵਾਲਾ। ਤੇ ਜੇ ਕਿਸੇ ਨੇ ਭਕਾਈ ਕਰਨੀ ਆ ਫਿਰ ਮੁੱਲ ਇਹਦਾ ਸੱਠ ਹੀ ਆ, ਫਿਰ ਅਗਲਾ ਪੰਜ ਹਜ਼ਾਰ ਘਟਾ ਲੇ ਭਕਾਈ ਕਰ ਕਰ। ਪਰ ਬਾਈ ਕਹਿੰਦਾ ਆਪਾਂ ਲੈਣ ਦੇਣ ਵਾਲੇ ਮੁੱਲ ਕੀਤੀ ਆ। ਵੈੜ ਪੂਰੀ ਵੱਡੀ ਆ, ਅਠਾਰਾਂ ਕਿਲੋ ਦਿੱਤਾ, ਅਠਾਰਾਂ ਮੰਨ ਕੇ ਸੌਦਾ ਕਰ ਲਿਓ, ਹੋ ਸਕਦਾ ਵੱਧ ਪਿਆ ਜੇ ਤਾਂ ਵੱਧ ਹੀ ਪਿਆ ਜੇ। ਹਵਾਨੇ ਤੇ ਨਾੜਾ ਨੂੜਾ ਬਹੁਤ ਆ, ਮੁੱਲ ਸਾਰੀਆਂ ਵੈੜਾਂ ਦੇ ਜਾਇਜ਼ ਆ। ਦੋ ਚਾਰ ਪਿੰਡ ਤੁਰ ਫਿਰ ਕੇ ਗੇੜਾ ਦੇ ਲਿਓ, ਦੋ ਚਾਰ ਪਿੰਡ ਛੱਡੋ, ਘਰੇ ਬੈਠੇ ਪੰਜ ਛੇ ਵੀਡੀਓ ਵੇਖ ਲਿਓ, ਇਹਨਾਂ ਵਹਿੜਾਂ ਨਾਲ ਦੂਜੀਆਂ ਵਹਿੜਾਂ ਲਾ ਲਿਓ ਤੇ ਹਰੇਕ ਦਾ ਇਦੂ ਦਸ ਦਸ ਹਜ਼ਾਰ ਮੁੱਲ ਵੱਧ ਆਉਣਾ। ਆ ਪਚਵੰਜਾ ਦੀ ਦੁੱਧ ਅਠਾਰਾਂ ਵੀਹ ਕਿਲੋ ਖੁੱਲਾ ਪਿਆ ਜੂ। ਆ ਛਿਆਲੀ ਹਜ਼ਾਰ ਦੀ, ਪੰਤਾਲੀ ਛਿਆਲੀ ਹਜ਼ਾਰ ਦੀ ਏਡੇ ਕੱਦ ਵਾਲੀ ਕਿਹਨੇ ਦੇਣੀ ਆ? ਮੱਝ ਵਰਗਾ ਦੁੱਧ ਆਊ। ਆ ਤਾਜੀ ਸੂਈ ਆ, ਇਹ ਬਵੰਜਾ ਹਜ਼ਾਰ ਦੀ, ਜਿਹਦੇ ਮਰਜ਼ੀ ਘਰੇ ਖੜੀ ਹੁੰਦੀ, ਬਾਹਠ ਹਜ਼ਾਰ ਮੁੱਲ ਹੋਣਾ ਸੀ ਇਹਦਾ। ਕੋਈ ਮੌਕੇ ਤੇ ਹਜ਼ਾਰ ਘੱਟ ਜਾਂਦਾ, ਦੋ ਹਜ਼ਾਰ ਘੱਟ ਜਾਂਦਾ, ਉਹ ਬਾਅਦ ਦੀ ਗੱਲ ਸੀ, ਪਰ ਬਾਹਠ ਹਜ਼ਾਰ ਤੋਂ ਘੱਟ ਕਿਸੇ ਨੇ ਨਹੀਂ ਦੇਣੀ ਸੀ ਤੇ ਦੇ ਦੇਣੀ ਬਵੰਜਾ ਹਜ਼ਾਰ ਦੀ। ਬਿਲਕੁਲ ਛੋਟੇ ਛੋਟੇ ਭਾਅ। ਕਾਲੇ ਕੇ ਪਿੰਡ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਤਿ ਸ਼੍ਰੀ ਅਕਾਲ।